ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੈਪੀ ਨਿਊ ਇਅਰ ਜਸਵੀਰ ਵੱਲੋਂ, Jasvir Germany ਵਲੌਗ ਵੱਲੋਂ। ਤੇ ਤੁਹਾਡਾ ਸਾਰਿਆਂ ਦਾ ਨਵਾਂ ਸਾਲ ਬਹੁਤ ਵਧੀਆ ਵਧੀਆ ਚੜੇ। ਆਵਾਜ਼ ਬਹੁਤ ਆ ਰਹੀ ਹੈ। ਹਾਂਜੀ,
ਹੈਪੀ ਨਿਊ ਈਅਰ, ਤੁਹਾਨੂੰ ਸਾਰਿਆਂ ਨੂੰ ਨਵਾਂ ਸਾਲ ਮੁਬਾਰਕ ਹੋਵੇ।
ਹੁਣ ਆਵਾਜ਼ ਆਊਗੀ। ਹਾਂਜੀ, ਹੁਣ ਬੋਲੋ।
ਹੈਪੀ ਨਿਊ ਈਅਰ, ਤੁਹਾਨੂੰ ਸਾਰਿਆਂ ਨੂੰ ਨਵਾਂ ਸਾਲ ਮੁਬਾਰਕ।
ਹਾਂਜੀ, ਸਾਡੇ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਹੋਣ ਤੇ ਚੜ੍ਹਦੀ ਕਲਾ 'ਚ ਰਹੋ ਜੀ।
ਬਹੁਤ ਬਹੁਤ
ਤੇ ਦਰਵਾਜ਼ਾ ਖੋਲ ਕੇ ਮੈਂ ਵੀਡੀਓ ਬਣਾਉਣੀ ਆ ਤੇ ਬਹੁਤ ਜ਼ਿਆਦਾ ਜਿਹੜਾ ਕਹਿੰਦੇ ਹੁੰਦੇ ਠੰਡ ਆਉਂਦੀ ਆ, ਮਾਈਨਸ ਆ, ਤੇ ਅੰਦਰੋਂ ਮੈਂ ਬਣਾਈ ਆ।
ਠੰਡ ਆਉਂਦੀ ਹੈ।
ਚਲੋ ਜਿੰਨੀ ਕਿ ਤੁਹਾਨੂੰ ਆਹ ਦੇਖੋ ਇੱਧਰ, ਪਹਿਲੋਂ ਅਸੀਂ ਵੀ ਬਹੁਤ ਚਲਾਉਂਦੇ ਹੁੰਦੇ ਸੀ, ਹੁਣ ਤੁਹਾਨੂੰ ਪਤਾ ਹੌਲੀ ਹੌਲੀ ਬੱਚੇ ਵੀ ਘਟੀ ਜਾਂਦੇ ਆ, ਕਹਿੰਦੇ ਪ੍ਰਦੂਸ਼ਣ ਬਹੁਤ ਹੁੰਦਾ ਆ, ਮਨੀ ਵੇਸਟ ਆ। ਪਰ ਸਾਡੇ ਨਵੇਂ ਸਾਲ ਤੇ ਅਲਾਓ ਕੀਤਾ ਹੋਇਆ ਇਹਨਾਂ ਨੇ ਵੀ ਤੁਸੀਂ ਜਿੰਨਾ ਮਰਜ਼ੀ ਚਲਾਓ ਹਨਾ, ਤੇ ਦੀਵਾਲੀ ਤੇ ਨਹੀਂ ਚੱਲਦੇ ਹੁੰਦੇ, ਦੀਵਾਲੀ ਤੇ ਕੋਈ ਖਾਸ ਪਰਮਿਸ਼ਨ ਲੈ ਕੇ ਹੀ ਆ। ਦੇਖੋ ਜੀ, ਸਾਡੇ ਨਵੇਂ ਸਾਲ ਤੇ ਇੱਦਾਂ ਘਰ ਦੇ ਅੱਗੇ ਅਸੀਂ ਪਟਾਕੇ ਚਲਾ ਸਕਦੇ ਹਾਂ ਜਰਮਨੀ 'ਚ। ਆਹ ਦੇਖੋ ਇੱਦਾਂ, ਆਹ ਦੇਖੋ ਚਾਰ ਚੁਫੇਰੇ ਪਟਾਕੇ ਚੱਲਣ ਡਏ ਆ। ਦੀਵਾਲੀ ਤੇ ਨਹੀਂ ਚੱਲਦੇ ਇੱਥੇ। ਬਹੁਤ ਦੂਰ ਤੱਕ, ਪਤਾ ਨਹੀਂ ਸ਼ਾਇਦ ਤੁਹਾਨੂੰ ਦਿਸਣ ਕਿ ਨਹੀਂ, ਇੱਧਰ ਘੱਟ ਉੱਚੇ ਜਗ੍ਹਾ ਤੋਂ ਦਿਸਣਗੇ ਇਸ ਵਾਰੀ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਵਧਾਈਆਂ ਹੋਣ ਸਾਡੇ ਵੱਲੋਂ ਤੇ ਸੁੱਖ ਸ਼ਾਂਤੀ ਦਾ ਸਾਲ ਆਵੇ ਸਾਰਿਆਂ ਲਈ, ਤਰੱਕੀਆਂ ਕਰੋ, ਚੜ੍ਹਦੀ ਕਲਾ 'ਚ ਰਹੋ। ਹਾਂ, ਆਹ ਸਾਡੇ ਘਰ ਦੇ ਚਾਰ ਚੁਫੇਰੇ 'ਚ ਚੱਲਣ ਦੇ ਪਟਾਕੇ। ਇਹ ਸਭ ਆਪਣੇ ਆਪਣੇ ਘਰਾਂ ਦੇ ਅੱਗੇ ਜਾ ਕੇ ਚਲਾ ਸਕਦੇ ਆ।
ਬਾਰਾਂ ਵਜੇ ਰਾਤ ਦੇ। ਇੱਧਰੋਂ ਦੇਖੋ, ਇੱਧਰੋਂ ਆ ਆ ਨੀਤੂ ਹੁਣੀ ਇੱਧਰ ਚਲਾਉਂਦੇ ਵਿੱਚ। ਮੈਂ ਘਰ ਦੇ ਚਾਰ ਚੁਫੇਰੇ ਜਾ ਜਾ ਕੇ ਵੀਡੀਓ ਬਣਾ ਰਹੀ ਆ। ਆਹ ਦੇਖੋ, ਆਹ ਆਪਣੇ ਘਰ ਦੇ ਅੱਗੇ ਚੱਲਦੇ। ਇੱਧਰ ਬਹੁਤ ਚੱਲੇ ਆ। ਆਹ ਦੇਖੋ, ਬਹੁਤ ਤੇਰੀ। ਆ ਨੀਤੂ ਹੁਣੀ ਚਲਾਉਣ ਦੇ, ਨੀਤੂ ਤੇ ਉਹਦਾ ਦੋਸਤ ਇਹ ਘਰ ਦੇ ਅੱਗੇ ਚਲਾ ਰਹੇ। ਮੈਂ ਤਾਂ ਆਪ ਪਹਿਲੋਂ ਗਈ ਸੀ, ਹੁਣ ਮੈਂ ਤਾਂ ਆ ਗਈ ਫਿਰ। ਲਾਈਟ ਬੰਦ ਕਰ ਦੋ। ਬਹੁਤ ਠੰਡ ਹੈ ਅੱਜ ਬਾਹਰ ਨਾ, ਥੋੜੀ ਜਿਹੀ ਸਨੋ ਪਈ ਹੈ, ਮਾਈਨਸ ਹੈ। ਲਓ ਜੀ, ਅਸੀਂ ਪਹੁੰਚ ਗਏ ਆਪਣੇ ਗਰੀ- ਅਹ ਹੈਗਾ ਟਰਕੀ ਰੈਸਟੋਰੈਂਟ ਤੇ, ਕਿਉਂਕਿ ਅੱਜ ਨਾ ਬਹੁਤ ਜ਼ਿਆਦਾ ਰੈਸਟੋਰੈਂਟ ਜਿਹੜੇ ਉਹ ਬੰਦ ਆ, ਆਫ ਆ। ਅਮ ਪਹਿਲੀ ਜਨਵਰੀ ਨੂੰ ਇੱਥੇ ਜਿੱਦਾਂ ਛੁੱਟੀ ਹੁੰਦੀ ਆ, ਸਭ ਕੁਝ ਬੰਦ ਹੁੰਦਾ ਹੈ ਤੇ ਇੰਡੀਅਨ ਸਾਡਾ ਕਿਸੇ ਰੈਸਟੋਰੈਂਟ 'ਚ ਅੱਜ ਮੂਡ ਨਹੀਂ ਸੀ ਜਾਣ ਦਾ, ਤੇ ਫਿਰ ਇਹ ਅਸੀਂ ਫਸਟ ਟਾਈਮ ਹੀ ਆਏ ਹਾਂ ਅੱਜ ਪਹਿਲੇ ਦਿਨ ਹੀ। ਤੇ ਹੁਣ ਖਾਣਾ ਹਲੇ ਸੀ, ਸਾਡਾ ਮੇਨ ਕੋਰਸ ਆ ਰਿਹਾ ਤੇ ਉਸ ਤੋਂ ਪਹਿਲਾਂ ਸੈਲਡ ਤੇ ਆ ਬ੍ਰੈਡ ਉਹਨਾਂ ਦੀ ਤੇ ਆ ਚੀਜ਼ ਆਈ ਆ, ਤੇ ਅਸੀਂ ਆਪਣਾ ਖਾ ਰਹੇ ਤੇ ਇੰਜੋਏ ਇੰਜੋਏ ਕਰ ਰਹੇ ਹਾਂ। ਤੇ ਸਾਡੇ ਵੱਲੋਂ ਫਿਰ ਤੁਹਾਨੂੰ ਸਾਰਿਆਂ ਨੂੰ ਜਿਹੜਾ ਹੈਪੀ ਨਿਊ ਈਅਰ, ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ, ਤੇ ਜਿੱਥੇ ਵੀ ਤੁਸੀਂ ਹੈਗੇ ਸਾਰੇ ਅਹ ਚੜ੍ਹਦੀ ਕਲਾ 'ਚ ਰਹੋ। ਹਾਂਜੀ, ਕਰੋ ਜੀ ਇੱਧਰ ਹੈਪੀ ਨਿਊ ਈਅਰ।
ਸਤਿ ਸ਼੍ਰੀ ਅਕਾਲ ਜੀ, ਹੈਪੀ ਨਿਊ ਈਅਰ।
ਨੀਤੂ।
ਬਹੁਤ ਬਹੁਤ ਤੁਹਾਨੂੰ ਸਭ ਨੂੰ।
Happy New Year.
ਤੇ ਬਾਕੀ ਤੁਸੀਂ ਇੰਜੋਏ ਕਰਿਓ ਇਸ ਬਲੌਗ ਨੂੰ। ਤੇ ਸਾਡੇ ਇੱਥੇ ਜਿਹੜੇ ਪਟਾਕੇ ਜੋ ਅਲਾਓ ਕਰਦੇ ਆ ਕਿ ਤੁਸੀਂ ਚਲਾ ਸਕਦੇ ਆ, ਇੱਕ ਸਿਰਫ ਨਵੇਂ ਸਾਲ ਤੇ ਅਸੀਂ ਚਲਾ ਸਕਦੇ ਆ, ਦੀਵਾਲੀ ਤੇ ਨਹੀਂ। ਦੀਵਾਲੀ ਤੇ ਤਾਂ ਫਿਰ ਫਾਈਨ ਹੁੰਦਾ ਪੂਰਾ। ਤੇ ਰਾਤੀ ਦੁਨੀਆ ਨੇ ਬੜੇ ਪਟਾਕੇ ਚਲਾਏ, ਖੁੱਲ੍ਹ ਕੇ ਚਲਾਏ, ਤੇ ਉਹ ਤੁਸੀਂ ਵੀ ਵੀਡੀਓ 'ਚ ਦੇਖਿਆ ਹੋਣਾ। ਤੇ ਕਮੈਂਟ ਕਰਿਓ ਜ਼ਰੂਰ ਤੁਹਾਨੂੰ ਕਿੱਦਾਂ ਦਾ ਲੱਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ ਸਾਡੇ ਵੱਲੋਂ ਵੀ, ਤੇ ਨਵੇਂ ਸਾਲ ਦੀਆਂ ਮੁਬਾਰਕਾਂ ਹੋਣ, ਵਧਾਈਆਂ ਹੋਣ ਸਾਰਿਆਂ ਨੂੰ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। ਹਾਂਜੀ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ।
ਤੇ
ਨਵਾਂ ਸਾਲ ਤੁਹਾਡੇ ਲਈ ਬਹੁਤ ਹੀ ਵਧੀਆ ਆਵੇ, ਖੁਸ਼ੀਆਂ ਭਰਿਆ ਆਵੇ ਤੇ ਬਾਬਾ ਜੀ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ।
ਹਾਂ, ਤੇ ਮੰਮਾ ਨੇ ਤੁਹਾਨੂੰ ਦੱਸਿਆ ਹੀ ਆ ਵੀ ਅਸੀਂ ਖਾਣਾ ਖਾਣ ਆਏ ਅੱਜ, ਤੇ ਮੇਨ ਡਿਸ਼ ਆ ਗਈ।
ਖਾਣੇ ਆ ਗਏ ਸਾਡੇ।
ਹੂੰ।
ਤੇ
ਹਾਂਜੀ
ਨਵੀਂ ਦੀ ਬਸ ਆਉਣ ਵਾਲੀ ਹੈ, ਬਾਕੀ ਸਾਰਿਆਂ ਦੀ ਆ ਗਈ ਹੈ।
ਹਾਂਜੀ
ਤੁਸੀਂ ਸ਼ੁਰੂ ਕਰੋ, ਕੋਈ ਗੱਲ ਨਹੀਂ।
ਹਾਂ,
ਹਾਂ, ਨਹੀਂ, ਵੇਟ ਕਰ।
ਹਾਂ।
ਬਿਲਕੁਲ।
ਇੱਥੇ ਇਹ ਹੈ ਹਨਾ ਸਿਸਟਮ ਕਿ ਸਾਰਿਆਂ ਦਾ ਲੱਗ ਜਾਏਗਾ, ਫਿਰ ਅਸੀਂ ਖਾਣਾ ਹੁੰਦਾ।
ਨਾ, ਇਹ ਇਹ ਸਿਸਟਮ ਹੈਗਾ ਸਾਡੇ,
ਹੂੰ ਹੂੰ
ਹਾਂਜੀ।
ਹੂੰ
ਸਹੀ ਗੱਲ ਹੈ। ਅਸੀਂ ਵੇਟ ਕਰਦੇ ਹਾਂ, ਨਵੀਂ ਦਾ ਖਾਣਾ ਨਹੀਂ ਹਲੇ ਆਇਆ, ਬਾਕੀ ਸਾਡੇ ਆ ਗਏ ਸਾਰਿਆਂ ਦੇ।
ਕੋਈ ਨਹੀਂ।
ਤੇ ਅਸੀਂ ਪਹਿਲੀ ਵਾਰੀ ਆਏ ਹਾਂ, ਤਾਂ ਅਸੀਂ ਵੀ ਚਲੋ ਇੰਜੋਏ ਕਰਦੇ ਹਾਂ, ਤਾਂ ਤੁਸੀਂ ਵੀ ਇਸ ਬਲੌਗ ਨੂੰ ਜ਼ਰੂਰ ਇੰਜੋਏ ਕਰਿਓ ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਨਾਲੇ।
ਤੁਹਾਡੇ ਕਮੈਂਟ ਨਾਲ ਫਿਰ ਸਾਨੂੰ ਪਤਾ ਲੱਗਦਾ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ, ਹਨਾ। ਓਕੇ ਜੀ, ਇੱਕ ਵਾਰੀ ਸਾਡੇ ਵੱਲੋਂ ਫੇਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮਿਲਦੇ ਹਾਂ ਆਪਾਂ ਇੱਕ ਨਵੇਂ ਬਲੌਗ 'ਚ।